Ludhiana ਦੇ ਗੁਰੂ ਰਾਮਦਾਸ ਮਾਰਕੀਟ ਦੇ ਵਿੱਚ ਚੋਰੀ ਦੀ ਜਿਹੜੀ ਵਾਰਦਾਤ ਸਾਹਮਣੇ ਨਿਕਲ ਕੇ ਆਈ ਹੈ ਔਰ 8-10 ਦੁਕਾਨਾਂ ਨੂੰ ਜਿਹੜੀ ਚੋਰਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਕਿੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਦੁਕਾਨ ਹੈ, ਗੱਲਬਾਤ ਕਰਾਂਗੇ। ਇੱਥੇ ਲੋਕ ਪਹੁੰਚੇ ਹੋਏ ਨੇ, ਥਾਣੇ ਦੇ ਬਾਹਰ ਲੋਕ ਪਹੁੰਚੇ ਹੋਏ ਨੇ। ਤਸਵੀਰਾਂ ਵੀ ਸਾਹਮਣੇ ਆਈਆਂ ਔਰ ਹਥਿਆਰ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ ਕਿਹਨਾਂ ਦੀ ਗੱਲ ਹੈ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਨਾਮ
ਅੱਛਾ, ਕੀ ਹੋਇਆ ਕੀ ਜੀ ਰਾਮਦਾਸ ਮਾਰਕੀਟ?
ਰਾਮਦਾਸ ਮਾਰਕੀਟ ਰਾਤੀ ਚੋਰੀ ਹੋਈ ਹੈ ਜੀ ਤੇ ਘੱਟੋ ਘੱਟ 8-10 ਦੁਕਾਨਾਂ ਜਿਹੜੀਆਂ ਸ਼ਟਰ ਤੋੜੇ ਗਏ ਆ, ਸ਼ੀਸ਼ੇ ਤੋੜੇ ਗਏ ਆ। ਇੱਕ ਦੁਕਾਨ ਦਾ ਤਾਂ ਚਲੋ ਰੈਡੀਮੇਡ ਦਾ ਸੀਗਾ ਸਾਰਾ, ਉਹਦਾ 70-80 ਹਜ਼ਾਰ ਦਾ ਕਹਿੰਦਾ ਵੀ ਮੇਰਾ ਸਮਾਨ ਗਿਆ ਹੈਗਾ।
ਅੱਛਾ, ਕਦੋਂ ਦੀ ਗੱਲ, ਕਦੋਂ ਦੀ ਹੈ ਜੀ?
ਰਾਤ ਦੀ ਗੱਲ ਸੀ।
ਰਾਤ ਦੀ ਗੱਲ। ਅੱਛਾ ਸਰ, ਕਹਿੰਦੇ ਰਾਤ ਦੀ ਗੱਲ ਆ, ਕਿੰਨੀਆਂ ਦੁਕਾਨਾਂ ਨੂੰ ਜਿਹੜਾ ਕਿ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ, ਕਿੰਨਾ ਨੁਕਸਾਨ ਕਿੰਨਾ ਹੋਇਆ?
ਚੋਰਾਂ ਵੱਲੋਂ ਜਿਹੜਾ ਦੁਕਾਨਾਂ ਦਾ ਨੁਕਸਾਨ ਹੋਇਆ, ਉਹ ਹੈਗੇ ਆ ਕਰੀਬ 10-12 ਦੁਕਾਨਾਂ ਨੇ ਹੈ।
ਠੀਕ ਹੈ ਜੀ।
ਦੋ ਦੁਕਾਨਾਂ ਦੇ ਵਿੱਚ ਥੋੜ੍ਹਾ ਜਿਹਾ ਨੁਕਸਾਨ ਹੋਇਆ ਜਿਹੜਾ ਜ਼ਿਆਦਾ ਹੋਇਆ, ਬਾਕੀ ਦੁਕਾਨਾਂ ਦੇ ਸ਼ੀਸ਼ੇ ਤੋੜੇ ਨੇ ਤੇ ਸ਼ਟਰ ਤੋੜੇ ਨੇ। ਤੁਹਾਨੂੰ ਪਤਾ ਅੱਜ ਕੱਲ੍ਹ ਸ਼ਟਰ ਵੀ ਕਿਹੜਾ ਸਸਤੇ ਨੇ ਤੇ ਸ਼ੀਸ਼ੇ ਵੀ ਕਿਹੜੇ ਸਸਤੇ ਨੇ। ਨਾ ਨਾ ਕਰਦੇ ਕਰਦੇ ਇੱਕ ਦੁਕਾਨ ਦੇ ਉੱਪਰ 30-40 ਹਜ਼ਾਰ ਰੁਪਏ ਦਾ ਖਰਚਾ ਤਾਂ ਵੈਸੇ ਹੀ ਪੈ ਜਾਂਦਾ ਹੈਗਾ ਸ਼ਟਰ ਤੇ ਸ਼ੀਸ਼ੇ ਦਾ ਹੀ।
ਤੇ ਅੱਛਾ, ਇਹ ਕਿੰਨੇ ਲੋਕ ਆਏ ਸੀ? CCTV ਤਸਵੀਰਾਂ ਕਿੰਨੇ ਲੋਕ ਨਿਕਲੇ?
ਇਹ ਹੈ ਜੀ, ਸੀਸੀ ਕੈਮਰੇ ਦੇ ਵਿੱਚ ਨਾ ਦੋ ਮੁੰਡਿਆਂ ਦੀ ਲੋਕੇਸ਼ਨ ਆ ਰਹੀ। ਦੋ ਮੁੰਡੇ ਨੇ, ਉਹਨਾਂ ਦੇ ਮੂੰਹ ਬੰਨੇ ਹੋਏ ਨੇ, ਟੋਪੀਆਂ ਪਾਈਆਂ ਹੋਈਆਂ ਨੇ। ਉਹਨਾਂ ਦੀ ਕੋਈ ਬਾਕੀ ਦਾ ਹੋਰ ਪਹਿਚਾਣ ਹਲੇ ਨਹੀਂ ਹੋਈ। ਵੇਖਾਂਗੇ, ਕੋਸ਼ਿਸ਼ ਕਰਾਂਗੇ ਹੋਰ ਜ਼ੂਮ ਕਰਕੇ। ਹੋਰ ਇੱਕ ਦੋ ਦੁਕਾਨਾਂ ਬੰਦ ਨੇ ਹਲੇ, ਉਹ ਦੁਕਾਨਾਂ ਖੁਲਵਾ ਕੇ ਵੇਖੋ, ਉਹਨਾਂ ਦੇ ਸੀਸੀ ਕੈਮਰੇ ਲੱਗੇ ਨੇ, ਵੇਖਾਂਗੇ ਸ਼ਾਇਦ ਉਹਦੇ ਫੁੱਟਰੇਟ ਕੋਈ ਆਪ ਨੂੰ ਵੱਧ ਮਿਲ ਜਾਏ। ਜਿਤਨੀ ਵੱਧ ਮਿਲੇਗੀ ਉਸ ਮਾਰਕੀਟ ਦਾ ਉਤਨਾ ਵਾਧਾ ਹੋਵੇਗਾ। ਤੇ ਅਸੀਂ ਵੀ ਹੁਣ ਐਮਐਲਏ ਸਾਹਿਬ ਨੂੰ ਮੈਂ ਰਿਕੁਐਸਟ ਕਰਾਂਗਾ ਜੀ, ਐਮਐਲਏ ਸਾਹਿਬ, ਮਾਰਕੀਟ ਦੇ ਵਿੱਚ ਜੋ ਕਮੀ ਹੈਗੀ ਹੈ, ਜਿਵੇਂ ਕੋਈ ਉੱਥੇ ਲਾਈਟਾਂ ਨਹੀਂ ਲੱਗੀਆਂ, ਉਹ ਲਾਈਟਾਂ ਲਗਵਾਵਾਂਗੇ ਜੀ। ਹੋਰ ਜਿਹੜੇ ਮਾਰਕੀਟ ਦੇ ਵਿੱਚ ਬੈਠ ਕੇ, ਅਸੀਂ ਮਾਰਕੀਟ ਬੈਠ ਕੇ ਸਭ ਤੋਂ ਪਹਿਲੇ ਤਾਂ ਚੌਕੀਦਾਰ ਦਾ ਪ੍ਰਬੰਧ ਕਰਾਂਗੇ।
ਜੀ ਬਿਲਕੁਲ।
ਕਿਉਂਕਿ ਚੌਕੀਦਾਰ ਹੋਣਾ ਲਾਜ਼ਮੀ ਹੈ।
ਜੀ ਬਿਲਕੁਲ। ਹੋਰ ਵੀ ਇੱਥੇ ਲੋਕ ਹੈਗੇ ਨੇ। ਭਾਜੀ, ਤੁਸੀਂ ਇਸੀ ਮਾਰਕੀਟ ਦੇ ਹੋ ਤੁਸੀਂ ਵੀ? ਅੱਛਾ।
ਤੁਹਾਡੀ ਦੁਕਾਨ ਤੇ ਹੋਈ ਚੋਰੀ?
ਸਰ ਨਹੀਂ, ਮੇਰੀ ਦੁਕਾਨ ਤੇ ਉਹਨਾਂ ਨੇ ਪੂਰਾ 5 ਮਿੰਟ ਲਾ ਕੇ ਸ਼ਟਰ ਪੱਟਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ, ਤੇ ਮੇਰੇ ਸੈਂਟਰ ਲੋਕ ਲੱਗਣ ਕਰਕੇ ਤੇ ਪੱਤੀਆਂ ਮੋਟੀਆਂ ਲਾਉਣ ਕਰਕੇ ਨਾ ਉਹ ਬਚਾਅ ਹੋ ਗਿਆ, ਪਰ ਮੇਰੇ 4-5 ਦੁਕਾਨਾਂ ਹੋਣ ਕਰਕੇ ਸਾਰੇ ਸ਼ਟਰਾਂ ਤੇ ਉਹਨਾਂ ਨੇ 5 ਮਿੰਟ ਲਾ ਕੇ ਜ਼ੋਰ ਲਾਇਆ ਜੀ। ਸੱਬਲ ਵੀ ਮਾਰੇ ਨੇ ਤੇ ਪਲੱਸ ਦੋ ਤਿੰਨ ਦੋ ਕੁ ਮੁੰਡਿਆਂ ਨੇ ਪੂਰਾ ਜ਼ੋਰ ਲਾ ਕੇ ਕੀਤਾ ਜੀ, ਪਰ ਬਚਾਅ ਹੋ ਗਿਆ।
ਕਹਿੰਦੇ ਜਿਹੜੇ ਕੱਪੜੇ ਦੀ ਦੁਕਾਨ ਹੈ, ਕਹਿੰਦੇ ਉੱਤੇ ਕੱਪੜੇ ਦੀ ਦੁਕਾਨ ਤੇ ਵੀ ਚੋਰੀ, ਕਹਿੰਦੇ ਉੱਥੇ ਕਾਫੀ ਸਮਾਨ ਲੈ ਗਏ ਨੇ, 70-80 ਹਜ਼ਾਰ ਦਾ ਨੁਕਸਾਨ ਹੋ ਗਿਆ।
70-80 ਤੋਂ ਵੀ ਵੱਧ ਹੋ ਗਿਆ ਭਾਜੀ। ਉਹ ਤਾਂ ਬਚਾਅ ਹੋ ਗਿਆ ਕਿਉਂਕਿ ਉਹਨੂੰ ਮੌਕੇ ਤੇ ਫੋਨ ਆ ਗਿਆ। ਜਦੋਂ ਇਹ ਪਹੁੰਚਿਆ ਤਾਂ ਕਾਫੀ ਸਮਾਨ ਜਿਹੜਾ ਬਾਹਰ ਪਿਆ ਹੋਇਆ ਸੀਗਾ ਤੇ ਉਹਦੇ ਕਰਕੇ ਥੋੜਾ ਬਚਾਅ ਤਾਂ ਹੋ ਗਿਆ, ਪਰ ਲੱਖ ਤੋਂ ਉੱਪਰ ਨੁਕਸਾਨ ਹੋਇਆ ਜੀ।
ਲੱਖ ਤੋਂ ਉੱਪਰ ਨੁਕਸਾਨ ਹੋ ਗਿਆ।
ਹਾਂਜੀ।
ਅੱਛਾ ਬਾਈ ਜੀ, ਤੁਸੀਂ ਇੱਥੇ ਮਾਰਕੀਟ 'ਚ ਪਹੁੰਚ, ਦੁੱਗਰੀ ਥਾਣੇ ਪਹੁੰਚੇ ਹੋ, ਪ੍ਰਸ਼ਾਸਨ ਕੋਲ ਪਹੁੰਚੇ ਹੋ, ਪੁਲਿਸ ਕੋਲ ਪਹੁੰਚੇ ਹੋ, ਕੀ ਮੰਗ ਕਰਦੇ ਹੋ, ਕੰਪਲੇਂਟ ਵਗੈਰਾ ਦਿੱਤੀ?
ਇਹਨਾਂ ਦੀ ਆਪਾਂ ਇਹੀ ਕਹਿੰਦੇ ਹਾਂ ਕਿ ਤੁਸੀਂ ਗੇੜਾ ਗੂੜਾ ਲਾਉਂਦੇ ਰਿਹਾ ਕਰੋ ਸਾਡੇ ਕੋਲ, ਤੇ ਕੀ ਕਹਿੰਦੇ ਵੀ ਸਾਡੇ ਕੋਲ ਪੀਸੀਆਰ ਬਹੁਤ ਘੱਟ ਹੈਗੀ ਇਹਦੇ ਚੱਕਰ ਦੇ ਵਿੱਚ ਕਿ ਪੀਸੀਆਰ ਬਹੁਤ ਘੱਟ ਹੋਣ ਕਰਕੇ ਇਹ ਕਹਿੰਦੇ ਵੀ ਏਰੀਆ ਜ਼ਿਆਦਾ ਵਾ, ਤੇ ਇਹੀ ਮੰਗ ਕਰਦੇ ਹਾਂ ਕਿ ਚਲੋ ਵੀ 2 ਤੋਂ 3-3 ਘੰਟੇ ਬਾਅਦ ਚਲੋ ਨਾਈਟ ਦੇ ਵਿੱਚ ਗੇੜਾ ਲਾਉਂਦੇ ਰਹਿਣ ਤਾਂ ਕਿ ਪਤਾ ਲੱਗਿਆ ਰਹੇ, ਕਿਉਂਕਿ ਇੱਦਾਂ ਨਾ ਨਾਈਟ ਦੇ ਵਿੱਚ ਹੀ ਆ ਜ਼ਿਆਦਾ ਚੋਰੀ ਹੁੰਦੀ। ਸਾਡੀ ਵੀ ਪਹਿਲੇ ਅੱਜ ਤੋਂ ਪਿਛਲੇ ਸਾਲ ਤੋਂ ਉਸ ਤੋਂ ਪਿਛਲੇ ਸਾਲ ਸਾਡੇ ਦੋ ਵਾਰੀ ਏਸੀ ਚੋਰੀ ਹੋ ਕੇ ਲੈ ਗਏ, ਔਰ ਇਹ ਤਾਂ ਲੈ ਕੇ ਜਾਂਦਾ ਜਦੋਂ ਆਪਣਾ ਸਰਦੀ ਦਾ ਸੀਜ਼ਨ ਹੁੰਦਾ ਜ਼ਿਆਦਾ, ਤੇ ਸਰਦੀ ਦਾ ਸੀਜ਼ਨ ਦੇ ਵਿੱਚ ਇੱਦਾਂ ਹੁੰਦਾ ਬੰਦਾ ਏਸੀ ਔਨ ਨਹੀਂ ਕਰਦਾ ਤੇ ਉਹਨੂੰ ਪਤਾ ਲੱਗਦਾ ਨਹੀਂ ਕਦੋਂ ਚੋਰੀ ਹੋਈ ਹੈ।
ਇੱਧਰ
ਜਦੋਂ ਬੰਦਾ ਗਰਮੀ ਦੇ ਵਿੱਚ ਔਨ ਕਰਦਾ ਉਦੋਂ ਪਤਾ ਲੱਗਦਾ ਕਿ ਏਸੀ ਤਾਂ ਹੈ ਹੀ ਨਹੀਂ ਉੱਪਰ।
ਬਿਲਕੁਲ।
ਤੇ ਆਪਾਂ ਕਈ ਵਾਰੀ ਆਏ ਹਾਂ, ਕੰਪਲੇਂਟ ਵੀ ਲਿਖਵਾਈ, ਲੇਕਿਨ ਫ੍ਰੀ ਆ ਜਾਂਦੇ ਨੇ।
ਭਾਜੀ, ਇਹ ਚੋਰ ਕਹਿੰਦੇ ਦੋ ਚੋਰ CCTV ਵਿੱਚ ਦਿਖ ਰਹੇ ਆ, ਤੇ ਕਿੰਨੇ ਘੰਟੇ ਮਾਰਕੀਟ 'ਚ ਰਹੇ ਆ? ਕਿਉਂਕਿ 10-12 ਜਿਹੜੀ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਉਹਨਾਂ ਨੇ, ਕਿੰਨੀ ਦੇਰ ਰਹੇ?
ਹਾਂਜੀ।
4 ਵਜੇ ਤੱਕ ਰਹੇ ਆ। ਅਸੀਂ 3, 3:30 ਵਜੇ ਆ ਗਏ ਸੀਗੇ ਤੇ ਸਾਡੀ ਦੁਕਾਨ ਦਾ, ਸਾਡਾ ਫਾਸਟ ਫੂਡ ਦਾ ਕੰਮ ਆ, ਤੇ ਦੁਕਾਨ ਦੇ ਵਿੱਚ ਆ ਕੇ ਸਾਡਾ ਸ਼ਟਰ ਭੰਨ ਕੇ ਗਏ ਨੇ, ਸ਼ੀਸ਼ਾ ਭੰਨ ਕੇ ਗਏ ਨੇ, ਸਾਡਾ 40-50 ਹਜ਼ਾਰ ਦਾ ਨੁਕਸਾਨ ਕਰਕੇ ਗਏ ਨੇ ਤੇ ਹੋਰ ਵੀ ਦੁਕਾਨਾਂ ਦਾ ਨੁਕਸਾਨ ਕੀਤਾ ਉਹਨਾਂ ਨੇ।
ਹਾਂਜੀ। ਕਿਹਦੇ ਜੀ? ਕਿਹੜਾ ਜੀ? ਮੈਂ ਭਾਜੀ ਇੱਧਰ ਫਸਿਆ ਡੂੰਘੇ ਥਾਣੇ, ਵਾਈਟ ਕਰ ਰਿਹਾ, ਪੁਲਿਸ ਦੀ ਹੋ ਰਹੀ ਨਹੀਂ ਕਿਤੋਂ, ਪੁਲਿਸ ਥਾਣੇ ਹੈ। ਨਹੀਂ ਜੀ ਨਹੀਂ। ਉਹ ਤਾਂ ਮੰਗਾ ਲੈਂਦੇ ਆ, ਬਸ ਫੋਟੋ ਪ੍ਰਧਾਨ ਕਰਕੇ ਫੋਟੋ ਕਰ ਲੈਂਦੇ ਆ।
ਅੱਛਾ, ਹੁਣ ਤੁਸੀਂ ਇੱਥੇ ਪਹੁੰਚੇ ਹੋ, ਹੁਣ ਤੇ ਪੁਲਿਸ ਨਾਲ ਗੱਲਬਾਤ ਹੋਈ ਕੋਈ, ਕੀ ਕਹਿਣਾ?
ਬਸਾਂ ਪਤਾ ਨਹੀਂ ਜੀ, ਪਤਾ ਨਹੀਂ, ਚੈੱਕ ਕਰਨਾ ਪੈਣਾ।
ਜੀ, ਅਸੀਂ ਤਾਂ ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਕਿ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਵੀ ਇਹੋ ਜਿਹੀਆਂ ਹੋਰ ਚੋਰੀਆਂ ਨਾ ਹੋ ਸਕਣ।
ਨੋਟਿਸ ਭੇਜਿਆ ਤੁਹਾਨੂੰ ਮੈਂ, ਨੋਟਿਸ ਭੇਜਿਆ WhatsApp ਤੇ, ਚੈੱਕ ਕਰੋ।
ਜੀ ਬਿਲਕੁਲ, ludhiana ਦੇ ਰਾਮਦਾਸ ਮਾਰਕੀਟ ਦੇ ਨਹਿਰੀ ਵਿੱਚ ਸਥਿਤ ਇਹ ਮਾਰਕੀਟ ਹੈ, ਜਿੱਥੇ ਕਿ ਚੋਰੀ ਦੀਆਂ ਵਾਰਦਾਤਾਂ ਜਿਹੜੀ ਸਾਹਮਣੇ ਪਹਿਲਾਂ ਵੀ ਹੋਈਆਂ ਨੇ, ਤੇ ਹੁਣ ਜਿਹੜੀਆਂ 8-10 ਦੁਕਾਨਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ। ਤਕਰੀਬਨ ਦੱਸਿਆ ਜਾ ਰਿਹਾ ਕਿ 10 ਲੱਖ ਦੇ ਕਰੀਬ, 8-10 ਲੱਖ ਦੇ ਕਰੀਬ ਜਿਹੜਾ ਨੁਕਸਾਨ ਹੋਇਆ। ਹੁਣ ਜਿਹੜੇ ਸਾਰੇ ਦੁਕਾਨਦਾਰ ਇਕੱਠੇ ਹੋ ਕੇ, ਜਿਨ੍ਹਾਂ ਜਿਨ੍ਹਾਂ ਦੇ ਚੋਰੀ ਹੋਈ ਆ, 8-10 ਦੁਕਾਨਾਂ ਨੇ ਇਕੱਠੇ ਹੋ ਕੇ ludhiana ਦੇ ਦੁੱਗਰੀ ਥਾਣੇ ਵਿੱਚ ਪਹੁੰਚੇ ਨੇ ਔਰ ਕੰਪਲੇਂਟ ਦੇਣ ਪਹੁੰਚੇ ਨੇ। ਹੁਣ ਦੇਖਣਾ ਹੋਵੇਗਾ ਕਿ CCTV ਸਾਹਮਣੇ ਆਈ ਹੈ, ਪੁਲਿਸ CCTV ਆਧਾਰ ਤੇ ਕਿੱਦਾਂ ਦੀ ਕਾਰਵਾਈ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ludhiana ਤੋਂ ਲਖਵਿੰਦਰ ਸਿੰਘ, dainik savera।
Ludhiana ਦੇ ਗੁਰੂ ਰਾਮਦਾਸ ਮਾਰਕੀਟ ਦੇ ਵਿੱਚ ਚੋਰੀ ਦੀ ਜਿਹੜੀ ਵਾਰਦਾਤ ਸਾਹਮਣੇ ਨਿਕਲ ਕੇ ਆਈ ਹੈ ਔਰ 8-10 ਦੁਕਾਨਾਂ ਨੂੰ ਜਿਹੜੀ ਚੋਰਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਕਿੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਦੁਕਾਨ ਹੈ, ਗੱਲਬਾਤ ਕਰਾਂਗੇ। ਇੱਥੇ ਲੋਕ ਪਹੁੰਚੇ ਹੋਏ ਨੇ, ਥਾਣੇ ਦੇ ਬਾਹਰ ਲੋਕ ਪਹੁੰਚੇ ਹੋਏ ਨੇ। CCTV ਤਸਵੀਰਾਂ ਵੀ ਸਾਹਮਣੇ ਆਈਆਂ ਔਰ ਕੰਪਲੇਂਟ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਕਿਹਨਾਂ ਦੀ ਗੱਲ ਹੈ? ਸਰ, ਕੀ ਨਾਮ ਹੈ ਤੁਹਾਡਾ?
ਮੈਂ ਨਾਲ
ਅੱਛਾ, ਕੀ ਹੋਇਆ ਕੀ ਜੀ ਰਾਮਦਾਸ ਮਾਰਕੀਟ?
ਰਾਮਦਾਸ ਮਾਰਕੀਟ ਰਾਤੀ ਚੋਰੀ ਹੋਈ ਹੈ ਜੀ, ਤੇ ਘੱਟੋ ਘੱਟ 8-10 ਦੁਕਾਨਾਂ ਜਿਹੜੀਆਂ ਸ਼ਟਰ ਤੋੜੇ ਗਏ ਆ, ਸ਼ੀਸ਼ੇ ਤੋੜੇ ਗਏ ਆ। ਇੱਕ ਦੁਕਾਨ ਦਾ ਤਾਂ ਚਲੋ ਰੈਡੀਮੇਡ ਦਾ ਸੀਗਾ ਸਾਰਾ, ਉਹਦਾ 70-80 ਹਜ਼ਾਰ ਦਾ ਕਹਿੰਦਾ ਵੀ ਮੇਰਾ ਸਮਾਨ ਗਿਆ ਹੈਗਾ।
ਤੇ ਅੱਛਾ, ਕਦੋਂ ਦੀ ਗੱਲ, ਕਦੋਂ ਦੀ ਹੈ ਜੀ?
ਰਾਤ ਦੀ ਗੱਲ ਸੀ।
ਰਾਤ ਦੀ ਗੱਲ।
ਹਾਂ।
ਅੱਛਾ ਸਰ, ਕਹਿੰਦੇ ਰਾਤ ਦੀ ਗੱਲ ਆ, ਕਿੰਨੀਆਂ ਦੁਕਾਨਾਂ ਨੂੰ ਜਿਹੜਾ ਕਿ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ, ਕਿੰਨਾ ਨੁਕਸਾਨ ਕਿੰਨਾ ਕੁ?
ਚੋਰਾਂ ਵੱਲੋਂ ਜਿਹੜਾ ਦੁਕਾਨਾਂ ਦਾ ਨੁਕਸਾਨ ਹੋਇਆ, ਉਹ ਹੈਗੇ ਆ ਕਰੀਬ 10-12 ਦੁਕਾਨਾਂ ਨੇ ਹੈ।
ਠੀਕ ਹੈ ਜੀ।
ਦੋ ਦੁਕਾਨਾਂ ਦੇ ਵਿੱਚ ਥੋੜ੍ਹਾ ਜਿਹਾ ਨੁਕਸਾਨ ਹੋਇਆ ਜਿਹੜਾ ਜ਼ਿਆਦਾ ਹੋਇਆ। ਬਾਕੀ ਦੁਕਾਨਾਂ ਦੇ ਸ਼ੀਸ਼ੇ ਤੋੜੇ ਨੇ ਤੇ ਸ਼ਟਰ ਤੋੜੇ ਨੇ। ਤੁਹਾਨੂੰ ਪਤਾ ਅੱਜ ਕੱਲ੍ਹ ਸ਼ਟਰ ਵੀ ਕਿਹੜਾ ਸਸਤੇ ਨੇ ਤੇ ਸ਼ੀਸ਼ੇ ਵੀ ਕਿਹੜੇ ਸਸਤੇ ਨੇ। ਨਾ ਨਾ ਕਰਦੇ ਕਰਦੇ ਇੱਕ ਦੁਕਾਨ ਦੇ ਉੱਪਰ 30-40 ਹਜ਼ਾਰ ਰੁਪਏ ਦਾ ਖਰਚਾ ਤਾਂ ਵੈਸੇ ਹੀ ਪੈ ਜਾਂਦਾ ਹੈਗਾ ਸ਼ਟਰ ਤੇ ਸ਼ੀਸ਼ੇ ਦਾ ਹੀ।
ਤੇ ਅੱਛਾ, ਇਹ ਕਿੰਨੇ ਲੋਕ ਆਏ ਸੀ? CCTV ਤਸਵੀਰਾਂ 'ਚ ਕਿੰਨੇ ਲੋਕ ਨਿਕਲੇ?
ਇਹੀ ਹੈ ਜੀ, ਸੀਸੀ ਕੈਮਰੇ ਦੇ ਵਿੱਚ ਨਾ ਦੋ ਮੁੰਡਿਆਂ ਦੀ ਲੋਕੇਸ਼ਨ ਆ ਰਹੀ। ਦੋ ਮੁੰਡੇ ਨੇ, ਉਹਨਾਂ ਦੇ ਮੂੰਹ ਬੰਨੇ ਹੋਏ ਨੇ, ਟੋਪੀਆਂ ਪਾਈਆਂ ਹੋਈਆਂ ਨੇ। ਉਹਨਾਂ ਦੀ ਕੋਈ ਬਾਕੀ ਦਾ ਹੋਰ ਪਹਿਚਾਣ ਹਲੇ ਨਹੀਂ ਹੋਈ। ਵੇਖਾਂਗੇ, ਕੋਸ਼ਿਸ਼ ਕਰਾਂਗੇ ਹੋਰ ਜ਼ੂਮ ਕਰਕੇ। ਹੋਰ ਇੱਕ ਦੋ ਦੁਕਾਨਾਂ ਬੰਦ ਨੇ ਹਲੇ, ਉਹ ਦੁਕਾਨਾਂ ਖੁਲਵਾ ਕੇ ਵੇਖੋ, ਉਹਨਾਂ ਦੇ ਸੀਸੀ ਕੈਮਰੇ ਲੱਗੇ ਨੇ, ਵੇਖਾਂਗੇ ਸ਼ਾਇਦ ਉਹਦੇ ਫੁਟੇਜ ਕੋਈ ਆਪ ਨੂੰ ਵੱਧ ਮਿਲ ਜਾਏ। ਜਿਤਨੀ ਵੱਧ ਮਿਲੇਗੀ ਉਸ ਮਾਰਕੀਟ ਦਾ ਉਤਨਾ ਵਾਧਾ ਹੋਵੇਗਾ। ਤੇ ਅਸੀਂ ਵੀ ਹੁਣ ਐਮਐਲਏ ਸਾਹਿਬ ਨੂੰ ਮੈਂ ਰਿਕੁਐਸਟ ਕਰਾਂਗਾ ਜੀ, ਐਮਐਲਏ ਸਾਹਿਬ, ਮਾਰਕੀਟ ਦੇ ਵਿੱਚ ਜੋ ਕਮੀ ਹੈਗੀ ਹੈ, ਜਿਵੇਂ ਕੋਈ ਉੱਥੇ ਲਾਈਟਾਂ ਨਹੀਂ ਲੱਗੀਆਂ, ਉਹ ਲਾਈਟਾਂ ਲਗਵਾਵਾਂਗੇ ਜੀ। ਹੋਰ ਜਿਹੜੇ ਮਾਰਕੀਟ ਦੇ ਵਿੱਚ ਬੈਠ ਕੇ ਅਸੀਂ ਮਾਰਕੀਟ ਬੈਠ ਕੇ।